ਇੱਕ ਮੀਡੀਆ ਦਾ ਰਿਣੀ ਹਾਂ, ਤੁਸੀਂ ਆਏ ਹੋ। ਦੋਨੇ ਟੀਮਾਂ ਲਾਈਨ ਅਪ ਹੋਣਗੀਆਂ ਔਰ ਇਕੱਠੀ ਉਸ ਤੋਂ ਕਲਸੀ ਵਾਲੀ ਟੀਮ ਗਰਾਊਂਡ 'ਚ ਆ ਜਾਵੇ। ਬੜੀ ਮਿਹਰਬਾਨੀ ਹੈ, ਮੇਰੀ ਬੇਨਤੀ ਹੈ। ਕੋਈ ਨਹੀਂ, ਕੋਈ ਨਹੀਂ।
ਕੀ ਹਾਲ? ਬਹੁਤ ਵਧੀਆ, ਬਹੁਤ
ਇੱਥੇ ਗਈ ਸਰਕਲ ਤੇ ਜੱਫੀ ਬਿਠਾ ਸਾਰਿਆਂ ਨੂੰ।
ਅੱਜ ਫੋਟੋ ਕਰ ਲੈਂਦੇ।
ਮਾਨ ਸਾਹਿਬ, ਰੋਲ ਆਓ। ਕਮਲ ਕਿੱਥੇ ਆ? ਹੈਲੋ, ਕਿੱਥੇ ਆ? ਨੀਤੇ ਇੱਧਰ ਆਓ, ਨੀਤੇ ਇੱਧਰ ਆਓ। ਹੈਲੋ, ਹੈਲੋ,
ਬੋਲੇ ਸੋ ਨਿਹਾਲ।
ਇੱਥੇ ਹੀ ਖੜ ਕੇ ਮੈਂ ਮਾਨ ਸਾਹਿਬ ਦੇ ਤੁਹਾਡੇ ਤੱਕ ਬੋਲ ਪਹੁੰਚਾਊਂਗਾ, ਇੱਥੇ ਹੀ ਬੋਲ ਪਹੁੰਚਾਊਂਗਾ ਮਾਨ ਸਾਹਿਬ ਦੇ। ਐਂਟੀਨੇ ਤੋਂ ਪਰੇ ਹੋ ਜਾਓ, ਜਿਹੜੇ ਐਂਟੀਨੇ ਦੇ ਕੋਲੇ ਖੜੇ ਹੋ, ਸਾਊਂਡ ਦੇ ਪਿੱਛੇ ਹੋ ਜਾਓ। ਮੈਂ ਮਾਨ ਸਾਹਿਬ ਤੁਹਾਡਾ ਰਿਣੀ ਹਾਂ। ਤੁਸੀਂ ਪੰਜਾਬ ਦਾ ਉਹ ਛਮਲਾ ਹੋ ਜਿਹਨੇ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ ਔਰ ਮੈਂ ਬੇਨਤੀ ਕਰਾਂਗਾ ਤੁਹਾਨੂੰ ਕਿ ਇੱਥੇ ਹੀ ਤੁਸੀਂ ਸਿਰਫ ਇੱਥੇ ਹੀ ਖੜ ਕੇ ਅਹ, ਮਾਨ ਸਾਹਿਬ ਨੂੰ ਜੇ ਸੁਣਨਾ ਚਾਹੁੰਦੇ ਹੋ, ਥੱਲੇ ਬੈਠ ਜਾਓ, ਬਾਕੀ ਦੇ ਸਾਰੇ ਬੈਠ ਜਾਓ ਪਲੀਜ਼, ਮੇਰੀ ਬੇਨਤੀ ਹੈ, ਬੈਠੋ।
ਤੁਸੀਂ ਨਾਲ ਖੜੋ। ਹਾਂ, ਅੱਛਾ, ਬਹਿ ਜਾਓ ਬਈ, ਸਾਰੇ ਬਹਿ ਜਾਓ। ਪੰਜ ਮਿੰਟ ਦੀ ਗੱਲ ਹੈ। ਰਾਮਗੜ੍ਹ ਨਗਰ ਦੇ ਸਪੋਰਟਸ ਕਲੱਬ ਦੁਆਰਾ, ਨਗਰ ਪੰਚਾਇਤ ਤੇ ਰਾਮਗੜ੍ਹ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਛੋਟੇ ਬੱਚੇ, ਮਾਵਾਂ, ਭੈਣਾਂ, ਜਿੰਨੇ ਵੀ ਇਸ ਮਾਂ ਖੇਡ ਕਬੱਡੀ ਦੇ tournament ਤੁਸੀਂ ਪਹੁੰਚੇ ਹੋ, ਆਲੇ ਦੁਆਲੇ ਦੇ ਪਿੰਡਾਂ ਤੋਂ ਆਪਣੇ ਕਬੀਲਦਾਰੀ ਦੇ ਕੰਮ ਛੱਡ ਕੇ ਜਾਂ ਦੋ ਦਿਨ ਪਹਿਲਾਂ ਨਿਬੇੜ ਕੇ ਤੁਸੀਂ ਇੱਥੇ ਆਏ ਹੋ, ਸਭ ਤੋਂ ਪਹਿਲਾਂ ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਗਰਾਊਂਡ ਹੈ, ਇਹ ਸਭ ਦਾ ਸਾਂਝਾ ਹੈ, ਪਵਿੱਤਰ ਗਰਾਊਂਡ ਹੈ। ਮੈਂ ਕੋਈ ਇੱਥੇ ਰਾਜਨੀਤੀ ਦੀ ਗੱਲ ਨਹੀਂ ਕਰਨੀ, ਮੈਂ ਕੋਈ ਕਿਸੇ ਦੀ ਨਿੰਦਿਆ ਆਲੋਚਨਾ ਨਹੀਂ ਕਰਨੀ। ਉਹਦੇ ਵਾਸਤੇ ਆਪਾਂ ਕਦੇ ਕੋਈ ਰਾਜਨੀਤਿਕ ਮੰਚ ਹੋਰ ਲਾ ਲਾਂਗੇ, ਪਰ ਮੈਂ ਇਹਨਾਂ ਪਲੇਅਰਾਂ ਨੂੰ ਬਹੁਤ ਵਧਾਈ ਦੇਣੀ ਚਾਹੂੰਗਾ ਜਿਨ੍ਹਾਂ ਨੇ ਇਸ ਗਰਾਊਂਡ ਦੀ ਗਰਿਮਾ, ਇਸ ਗਰਾਊਂਡ ਦੀ ਜਿਹੜੀ ਇੱਜ਼ਤ ਹੈ, ਉਹ ਰੱਖੀ ਹੋਈ ਹੈ। ਇੱਕ ਵਾਰੀ ਮੈਂ ਜ਼ੋਰਦਾਰ ਤਾੜੀਆਂ ਚਾਹੂੰਗਾ ਉਹਨਾਂ ਪਲੇਅਰਾਂ ਦੇ ਨਾਂ ਤੇ ਜਿਨ੍ਹਾਂ ਨੇ ਸਰੀਰ ਕਮਾ ਕੇ ਤੁਹਾਡੇ ਸਾਹਮਣੇ ਉਹ ਖੇਡ ਰਹੇ ਨੇ। ਇਹਦੇ ਨਾਲ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਉਤਸ਼ਾਹ ਮਿਲਦਾ ਕਿ ਮੈਂ ਵੀ ਮੈਂ ਵੀ ਉਸ ਮੁੰਡੇ ਵਰਗਾ ਪਲੇਅਰ ਬਣੂੰਗਾ, ਮੈਂ ਵੀ ਉਹਦੇ ਵਰਗਾ ਸਟਾਪਰ ਬਣੂੰਗਾ।
ਵੀਰੋ, ਪੰਜਾਬ ਪਿਛਲੇ ਕਈ ਸਾਲਾਂ ਤੋਂ ਦਲਦਲ ਦੇ ਵਿੱਚੋਂ ਲੰਘ ਰਿਹਾ ਹੈ। ਆਪਣੇ ਸਾਹਮਣੇ ਹੈ, ਕੋਈ ਦੱਸਣ ਦੀ ਲੋੜ ਨਹੀਂ। ਜਿਹੜਾ ਸ਼ੀਸ਼ਾ ਹੁੰਦਾ ਉਹ ਕਦੇ ਝੂਠ ਨਹੀਂ ਬੋਲਦਾ। ਸ਼ੀਸ਼ੇ ਮੂਹਰੇ ਤਾਂ ਸਾਡੀ ਜਿਹੜੀ ਜਵਾਨੀ ਹੈ ਉਹ ਗੁੰਮਰਾਹ ਹੋਈ ਦਿਸ ਰਹੀ ਹੈ। ਹੁਣ ਸਾਡੇ ਘਰਾਂ ਚੋਂ, ਸਾਡੇ ਨੌਜਵਾਨ ਮੁੰਡਿਆਂ ਦੀਆਂ ਜੇਬਾਂ ਚੋਂ ਟੀਕਿਆਂ ਦੀਆਂ ਸਰਿੰਜਾਂ ਜਦੋਂ ਲੱਭਦੀਆਂ ਨੇ ਤਾਂ ਮਾਂ-ਬਾਪ ਜਿਹੜੇ ਨੇ ਉਹਨਾਂ ਨੂੰ ਨੀਂਦ ਆਉਣੋਂ ਹਟ ਜਾਂਦੀ ਹੈ। ਜਿਹੜੇ ਚਿੱਟੇ ਤੋਂ ਬਚ ਗਏ ਉਹ ਫਿਰ ਬੇਰੁਜ਼ਗਾਰੀ ਨੇ ਮਾਰ ਲਏ, ਉਹ ਪਾਸਪੋਰਟ ਬਣਾ ਲੈਂਦੇ ਆ, ਮਾਂ ਦੀਆਂ ਵਾਲੀਆਂ ਵੇਚ ਦਿੰਦੇ ਆ, ਪਿਓ ਦੀ ਜ਼ਮੀਨ ਵੇਚ ਦਿੰਦੇ ਆ, ਉਹ ਕਿਸੇ ਹੋਰ ਮੁਲਕਾਂ ਨੂੰ ਰੋਜ਼ਗਾਰ ਦੀ ਭਾਲ 'ਚ ਜਾਂਦੇ ਆ। ਛੋਟੇ ਛੋਟੇ ਮੁਲਕ ਜਿਹੜੇ ਸਾਊਦੀ ਅਰਬ ਵਰਗੇ, ਇਰਾਕ ਵਰਗੇ ਡਿਸਟਰਬ ਕੰਟਰੀ ਜਿਹੜੇ ਨੇ, ਉੱਥੇ ਵੀ ਸਾਡੇ ਹਜ਼ਾਰਾਂ ਮੁੰਡੇ ਰੋਟੀ ਦੀ ਭਾਲ 'ਚ ਫਿਰਦੇ ਆ। ਇਹ ਸਾਡੇ ਲਈ ਦੁੱਖ ਦੀ ਤੇ ਸ਼ਰਮ ਦੀ ਗੱਲ ਹੈ ਕਿ ਉਹ ਧਰਤੀ ਜਿਹੜੀ ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ, ਤੇ ਉਹਦੇ ਜਿਹੜੇ ਜਾਏ, ਉਹਦੇ ਜਿਹੜੇ ਪੁੱਤ ਨੇ, ਉਹ ਇਰਾਕ ਵਰਗੇ ਮਾਰੂਥਲਾਂ 'ਚ ਰੋਟੀਆਂ ਭਾਲਦੇ ਫਿਰਦੇ ਆ। ਸਾਰੇ ਮੁਲਕ ਨੂੰ ਰੋਟੀ ਅਸੀਂ ਖਵਾਉਂਦੇ ਆ ਤੇ ਆਪ ਅਸੀਂ ਭੁੱਖੇ ਮਰਨ ਲੱਗੇ। ਇਸ ਗੱਲ ਦਾ ਦੁੱਖ ਤੇ ਇਸ ਗੱਲ ਦਾ ਦਰਦ ਜਿਹੜਾ ਉਹ ਆਪਣੇ ਸਾਰੇ ਪੰਜਾਬੀਆਂ ਨੂੰ ਹੈ। ਇਹਦੇ 'ਚ ਕਿਹਦੀ ਗਲਤੀ ਰਹੀ, ਕਿਵੇਂ ਸਾਨੂੰ ਹੌਲੀ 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 ਬੜੀ ਪਲੈਨਿੰਗ ਦੇ ਅੰਦਰ ਸਾਨੂੰ ਜਿਹੜਾ ਉਹ ਨਸ਼ੇੜੀ ਬਣਾ ਦਿੱਤਾ ਗਿਆ। ਇਹ ਉਹੀ ਪੰਜਾਬ ਹੈ ਜਿਹੜਾ ਦਾਰਾ ਸਿੰਘ ਨੂੰ ਪੈਦਾ ਕਰਦਾ ਹੈ, ਇਹ ਉਹੀ ਪੰਜਾਬ ਹੈ ਜਿਹੜਾ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਉਹੀ ਪੰਜਾਬ ਹੈ ਜਿਹੜਾ ਫੌਜ ਦੇ ਜਰਨੈਲ ਪੈਦਾ ਕਰਦਾ ਸੀ, ਇਹ ਉਹੀ ਪੰਜਾਬ ਹੈ ਜਿਹੜਾ ਸਾਰੇ ਮੁਲਕ ਦਾ ਢਿੱਡ ਭਰਦਾ ਸੀ, ਇਹ ਉਹੀ ਅੰਨਦਾਤਾ ਹੈ ਜਿਹੜਾ ਹਰੀ ਕ੍ਰਾਂਤੀ ਨਾਲ ਜਿਹੜੇ ਸਟੋਰ, ਜਿਹੜੇ ਭੰਡਾਰ ਸੀ ਅੰਨ ਦੇ, ਉਹ ਭਰਦਾ ਸੀ। ਤੇ ਅੱਜ ਉਹੀ ਅੰਨਦਾਤਾ, ਅੱਜ ਜੇ ਬਾਪੂ ਇੱਕ ਪਰਨਾ ਸਿਰ ਤੇ ਬੰਨ੍ਹ ਕੇ ਤੇ ਇੱਕ ਪਰਨਾ ਮੋਢੇ ਤੇ ਰੱਖ ਕੇ ਖੇਤ ਨੂੰ ਜਾਂਦਾ ਹੋਵੇ ਕੱਲਾ, ਤਾਂ ਘਰਦਿਆਂ ਦਾ ਮੱਥਾ ਠਣਕਣ ਲੱਗ ਜਾਂਦਾ ਹੈ ਵੀ ਭਾਣਾ ਨਾ ਵਰਤਾ ਦੇ, ਇੱਕ ਪਰਨਾ ਵੱਧ ਲੈ ਕੇ ਗਿਆ, ਕਿਤੇ ਫਾਹਾ ਨਾ ਲੈ ਲੇ। ਵੀਰੋ, ਆਹ ਹਾਲਤ ਸਾਡੀ ਹੋ ਗਈ। ਅੱਜ ਜੇ ਨੌਜਵਾਨ ਮੁੰਡਾ ਚਾਰ ਵਜੇ ਮੋਟਰਸਾਈਕਲ ਲੈ ਕੇ ਘਰੋਂ ਨਿਕਲਦਾ ਤਾਂ ਉਹਦੇ ਪਿੱਛੇ ਸਾਈਕਲ ਲੈ ਕੇ ਬਾਪੂ ਨੂੰ ਵੀ ਨਿਕਲਣਾ ਪੈਂਦਾ, ਦੇਖਣਾ ਪੈਂਦਾ ਕਿਤੇ ਚਿੱਟੇ ਵਾਲਿਆਂ ਦੀ ਸੰਗਤ 'ਚ ਨਾ ਚਲਾ ਜਾਵੇ, ਕਿਤੇ ਚਿੱਟੇ ਵਾਲਿਆਂ ਦੀ ਸੰਗਤ ਚਲਾ ਗਿਆ ਘਰ ਬਰਬਾਦ ਹੋ ਜਾਊਗਾ। ਸੋ ਵੀਰੋ, ਆਹ ਮੁੰਡਿਆਂ ਨੂੰ ਮੈਂ ਵਧਾਈ ਦੇਣੀ ਚਾਹੂੰਗਾ, ਕਬੱਡੀ ਵਾਲਿਆਂ ਨੂੰ, ਜਿਨ੍ਹਾਂ ਨੇ ਇੰਨੀ ਚਿੱਕੜ ਦੇ ਵਿੱਚ ਵੀ ਆਪਣੇ ਦਾਮਨ ਸਾਫ਼ ਰੱਖੇ ਨੇ, ਆਪਣੇ ਸਰੀਰ ਜਿਹੜੇ ਨੇ ਉਹ ਕਮਾ ਕੇ ਰੱਖੇ ਹੋਏ ਨੇ। ਇੱਥੋਂ ਆਪਾਂ ਨੂੰ ਬਹੁਤ ਵੱਡੀ ਪ੍ਰੇਰਣਾ ਮਿਲ ਸਕਦੀ ਹੈ। ਖੈਰ, ਕਬੱਡੀ ਵਾਲੇ ਪਲੇਅਰਾਂ ਨੂੰ ਮੈਂ, ਜਿਹੜੇ ਫਸਟ ਆਉਣਗੇ ਉਹਨਾਂ ਨੂੰ ਤਾਂ ਮੈਂ ਵਧਾਈ ਦਿੰਦਾ ਹੀ ਆ, ਬਹੁਤ ਬਹੁਤ ਮੁਬਾਰਕ ਜਿਹੜੇ ਫਸਟ ਆਉਣਗੇ ਜਾਂ ਜਿਹੜੀਆਂ ਟੀਮਾਂ ਫਸਟ ਆਈਆਂ ਨੇ। ਪਰ ਫਸਟ ਵਾਲਿਆਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੱਤਣ ਤੋਂ ਬਾਅਦ ਹੰਕਾਰ ਨਹੀਂ ਕਰਨਾ। ਫਸਟ ਆਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ, ਜੇ ਉਹ ਨਾ ਹੁੰਦੇ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ, ਕਿ ਵੀ ਕੌਣ ਫਸਟ ਆਉਂਦਾ।
ਪਤਾ ਹੀ ਨਹੀਂ ਲੱਗਣਾ ਸੀ
ਸੋ ਜਿੱਤ ਹਾਰ ਚੱਲਦੀ ਰਹਿੰਦੀ ਹੈ, ਇੱਕ ਦੋ ਤਿੰਨ ਨੰਬਰ ਕੁਝ ਨਹੀਂ। ਕੋਈ ਕੋਈ ਟੀਮ ਰਾਮਗੜ੍ਹ ਹਾਰ ਜਾਂਦੀ ਹੈ, ਭਾਗੋ ਮਾਜਰੇ ਜਿੱਤ ਜਾਂਦੀ ਹੈ। ਕੋਈ।
ਜਾਣਗੇ ਭੈਣੀ ਜਿੱਤ ਜਾਣਗੇ, ਭੈਣੀ ਹਾਰ ਜਾਣਗੇ ਛੰਦਣਾ ਜਿੱਤ ਜਾਣਗੇ। ਸੋ ਜਿੱਤ ਹਾਰ ਚੱਲਦੀ ਰਹਿੰਦੀ ਹੈ। ਪਰ ਤੁਸੀਂ ਇਸ ਗੱਲੋਂ ਕਰਦੇ ਹੋ ਕਿ ਇੰਨੇ ਪਿੰਡ ਦਾ ਨਾਂ ਕਿਵੇਂ ਯਾਦ ਹੈ? ਮੈਂ ਸਭ ਜਾਣਦਾ ਤੁਹਾਨੂੰ, ਜਿਹੜੀ ਤੁਸੀਂ ਘੁਸਰ ਮੁਸਰ ਜੀ ਕਰਦੇ ਹੋ। ਰਹਿੰਦੇ ਪਿੰਡਾਂ 'ਚ, ਜਦੋਂ ਜੰਮੇ ਹੀ ਪਿੰਡਾਂ 'ਚ। ਉਹ ਪੱਤਰਕਾਰ ਮੈਨੂੰ ਕਹਿੰਦੇ, ਦਿੱਲੀ ਦੇ ਪੱਤਰਕਾਰ ਮੈਨੂੰ ਕਹਿੰਦੇ, ਆਪ ਬਹੁਤ ਉਚਾਈ ਪਰ ਚਲੇ ਗਏ हैं। ਮੈਂ ਕਿਹਾ ਅੱਛਾ ਜੀ, ਫਿਰ नहीं आपको डर नहीं लगता? मैं कहा जी किस बात से? कहीं आप नीचे आ गए तो? ਮੈਂ ਕਿਹਾ ਜੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲਿਆ, ਉਦੋਂ ਥੱਲੇ ਤਾਂ ਪਾਣੀ ਹੈ ਜੀ। ਸਾਨੂੰ ਨਾ ਡੂੰਘਾਈਆਂ ਤੋਂ ਡਰ ਲੱਗਦਾ, ਨਾ ਉਚਾਈਆਂ ਤੋਂ ਡਰ ਲੱਗਦਾ। ਇਸੇ ਮਿੱਟੀ 'ਚ ਜੰਮੇ, ਤੁਹਾਡੇ ਵਰਗੇ ਹੀ ਆ, ਤੁਹਾਡੇ ਵਰਗੇ ਹੀ ਰਹਾਂਗੇ ਔਰ ਤੁਹਾਡੇ ਵਰਗੇ ਹੀ ਰਹਿਣਾ। ਨਜ਼ਾਰਾ ਵੀ ਐਸੇ ਲਾਈਫ 'ਚ ਹੈ ਜੀ। ਬਾਹਲੀ ਕਾਜੂਆਂ ਪਿਸਤਿਆਂ ਵਾਲੀ ਜ਼ਿੰਦਗੀ ਫਾਈਵ ਸਟਾਰ ਵਾਲੀ ਮੈਂ ਦੇਖੀ ਹੈ। ਦਸ ਦਸ ਸਰਾਣੇ ਲੈ ਕੇ ਵੀ ਅਮੀਰਾਂ ਨੂੰ ਨੀਂਦ ਨਹੀਂ ਆਉਂਦੀ, ਸਾਡੇ ਵਰਗੇ ਨੂੰ ਹੁੱਜਾ ਮਾਰ ਮਾਰ ਉਠਾਉਂਦੇ ਆ ਤੜਕੇ, ਕਹਿੰਦੇ ਉੱਠ ਖੜ, ਗੋਡੇ ਗੋਡੇ ਸੂਰਜ ਚੜ੍ਹ ਗਿਆ। ਸੋ ਵੀਰੋ, ਕਬੱਡੀ ਤੇ ਵੀ ਪਿਛਲੇ ਦਿਨੀ ਕੁਝ ਦੋਸ਼ ਲੱਗੇ ਸੀ ਕਿ ਪਲੇਅਰ ਰਲ ਕੇ ਖੇਡਦੇ ਆ, ਪਲੇਅਰ ਮਿਲ ਕੇ ਖੇਡਦੇ ਆ। ਸੋ ਮੈਂ ਕਬੱਡੀ ਦੇ ਪਲੇਅਰਾਂ ਨੂੰ, ਮੈਂ ਸਾਰਿਆਂ ਨੂੰ ਕਹਿੰਦਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹੁਣ ਤਾਂ ਕਿਸਮਤਾਂ ਮਸ਼ੀਨਾਂ 'ਚ ਬੰਦ ਨੇ, ਗਿਆਰਾਂ ਤਰੀਕ ਨੂੰ ਖੁੱਲਣਗੀਆਂ। ਤੁਸੀਂ ਕੀ ਫੈਸਲਾ ਕੀਤਾ ਹੈ, ਤੁਸੀਂ ਕਿਹਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ, ਇਹ ਸੌ ਪਰਸੈਂਟ ਤੁਹਾਡਾ ਆਪਣਾ ਨਿੱਜੀ ਹੈ। ਹਰੇਕ ਪਾਰਟੀ ਤੁਹਾਡੇ ਕੋਲੇ ਆਈ ਹੋਣੀ, ਉਹਨੇ ਆਪਣਾ ਆਪਣਾ ਏਜੰਡਾ, ਆਪਣਾ ਆਪਣਾ ਪ੍ਰੋਗਰਾਮ ਦਿੱਤਾ ਹੋਣਾ। ਅਸੀਂ ਤਾਂ ਵਕੀਲ ਅਸੀਂ ਤਾਂ ਵਕੀਲ ਆ, ਅਸੀਂ ਆਪਣੀਆਂ ਦਲੀਲਾਂ ਤੁਹਾਡੇ ਸਾਹਮਣੇ ਰੱਖਤੀਆਂ, ਤੁਸੀਂ ਜੱਜ ਹੋ। ਜੇ ਦਲੀਲਾਂ 'ਚ ਦਮ ਲੱਗਿਆ, ਫੈਸਲਾ ਗਿਆਰਾਂ ਤਰੀਕ ਨੂੰ ਹੱਕ 'ਚ ਸੁਣਾ ਦੋਗੇ। ਜੇ ਦਲੀਲਾਂ 'ਚ ਦਮ ਨਾ ਲੱਗਿਆ, ਫੈਸਲਾ ਗਿਆਰਾਂ ਤਰੀਕ ਨੂੰ ਵਿਰੁੱਧ ਆ ਜਾਊਗਾ। ਪਰ ਤੁਹਾਡਾ ਫੈਸਲਾ ਜਿਹੜਾ ਵੀ ਹੋਊਗਾ ਸਾਡੇ ਸਿਰ ਮੱਥੇ ਪ੍ਰਵਾਨ ਹੋਊਗਾ, ਕਿਉਂਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਲੀਡਰ ਵੱਡੇ ਨਹੀਂ ਹੁੰਦੇ, ਲੀਡਰ ਵੱਡੇ ਨਹੀਂ ਹੁੰਦੇ। ਸੋ ਇਹੀ ਗੱਲ ਇਹਨਾਂ ਨੂੰ ਦੱਸਣ ਆਇਆ ਸੀ ਕਿ ਭਾਈ ਤੁਸੀਂ ਬਾਹਲੇ ਵੱਡੇ ਨਾ ਸਮਝੋ ਆਪਣੇ ਆਪ ਨੂੰ, ਲੋਕ ਵੱਡੇ ਹੁੰਦੇ ਨੇ। ਕਹਿੰਦੇ ਨਹੀਂ ਅਸੀਂ ਵੱਡੇ ਹੁੰਦੇ ਆ। ਮੈਂ ਕਿਹਾ ਜੀ ਲੋਕ ਵੱਡੇ ਹੁੰਦੇ ਨੇ। ਕਹਿੰਦੇ ਨਾ ਅਸੀਂ ਵੱਡੇ ਹੁੰਦੇ ਆ। ਫਿਰ ਪੁੱਛ ਲਓ ਫਿਰ ਢੀਂਡਸੇ ਨੂੰ, ਆ ਗਿਆਰਾਂ ਤਰੀਕ ਨੂੰ ਪੁੱਛ ਲਿਓ ਸੁਖਬੀਰ ਬਾਦਲ ਨੂੰ। ਸੋ ਵੀਰੋ, ਲੋਕ ਜਦੋਂ ਚਾਹਣ ਕੋਈ ਵੀ ਕੋਈ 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 ਸਤਿ ਸ੍ਰੀ ਅਕਾਲ। ਜੋਸ਼ ਹੈ, ਜੋਸ਼ ਹੈ, ਜਿਹਨਾਂ ਦਾ ਦਿਲ ਕਰੇ ਅੱਜ ਹੀ ਰਿਜ਼ਲਟ ਕੱਢ ਲੈਣ ਮਸ਼ੀਨਾਂ ਦੇਖ ਕੇ। ਵੀਰੋ, ਲੋਕ ਵੱਡੇ ਨੇ, ਕੋਈ ਪਲੇਅਰ ਹੈ, ਕੋਈ ਕਲਾਕਾਰ ਹੈ, ਕੋਈ ਲੀਡਰ ਹੈ, ਇਹ ਸਭ ਲੋਕਾਂ ਦੇ ਹੱਥ ਤੇ ਨੇ। ਕਲਾਕਾਰਾਂ ਦਾ, ਲੀਡਰਾਂ ਦਾ, ਪਲੇਅਰਾਂ ਦਾ, ਇਹ ਲੋਕਾਂ ਦੇ ਹੱਥਾਂ ਤੇ ਹੈ। ਜੇ ਤਾਂ ਹੱਥ ਇਹਨਾਂ ਦੇ ਹੱਕ 'ਚ ਐਦਾਂ ਐਦਾਂ ਕਰਦੇ ਰਹਿਣ ਤਾੜੀਆਂ ਵਾਂਗ, ਤਾਂ ਤਾਂ ਫਿਰ ਬੱਲੇ ਬੱਲੇ। ਜੇ ਐਦਾਂ ਐਦਾਂ ਕਰਨ ਲੱਗ ਜਾਣਾ ਫਿਰ ਥੱਲੇ ਥੱਲੇ, ਕਦੇ ਕਦੇ ਏਦਾਂ ਵੀ ਹੋ ਜਾਂਦਾ ਹੈ। ਉਦੋਂ ਤਾਂ ਫਿਰ ਘਰੇ ਹੀ ਬਹਿ ਜਾਣਾ ਚਾਹੀਦਾ, ਫਿਰ ਬਹੁਤਾ ਮੈਨੂੰ ਲੱਗਦਾ ਕੋਈ ਮਿਹਨਤ ਕਰਨ ਦੀ ਲੋੜ ਨਹੀਂ ਫਿਰ ਤਾਂ। ਉਹ ਕਿਹੜਾ ਕਲਾਕਾਰ ਹੋਇਆ ਜਿਹਨੇ ਚਾਰ ਗਾਣਿਆਂ ਬਾਅਦ ਸਾਰਾ ਜਿਹੜਾ ਪੰਡਾਲ ਹੈ, ਸਾਰੇ ਦਰਸ਼ਕ ਨੰਗੇ ਪੈਰੀ ਘਰੇ ਜਾਣ, ਕਿਉਂਕਿ ਬੂਟ ਤਾਂ ਸਾਰੇ ਸਟੇਜ ਤੇ ਸਿੱਟ ਗਏ। ਉਹਦਾ ਕੋਈ ਫਾਇਦਾ ਨਹੀਂ, ਫਿਰ ਮਿਹਨਤ ਦੀ ਲੋੜ ਹੈ, ਫਿਰ ਕੋਈ ਕਿਤੇ ਨਾ ਕਿਤੇ ਕਮੀ ਹੈ ਭਾਈ। ਸੋ ਅਸੀਂ ਕੋਸ਼ਿਸ਼ ਕਰਦੇ ਰਵਾਂਗੇ, ਭਾਵੇਂ ਬਤੌਰ ਕਲਾਕਾਰ ਵੀ ਮੈਂ ਤੁਹਾਡੇ ਨਾਲ ਵਿਚਰਿਆ ਬਹੁਤ ਸਾਰੇ ਸਾਲ, ਭਾਵੇਂ ਹੁਣ ਤੁਸੀਂ ਮੈਨੂੰ ਮੇਰੀ ਡਿਊਟੀ ਮੇਰੀ ਡਿਊਟੀ ਤੇ ਤੁਸੀਂ ਮੇਰੀ ਡਿਊਟੀ ਪਾਰਲੀਮੈਂਟ ਚ ਲਾਈ ਹੈ, ਉੱਥੇ ਵੀ ਮੈਂ ਕੋਸ਼ਿਸ਼ ਕਰਦਾ ਰਹੂੰਗਾ ਜਿੰਨੇ ਕੁ ਮੇਰੇ ਵੱਸ ਚ ਹੈ ਕਿ ਤੁਹਾਡੇ ਹੱਥ ਸਾਡੇ ਹੱਕ 'ਚ ਏਦਾਂ ਏਦਾਂ ਹੀ ਕਰਦੇ ਰਹਿਣ। ਪ੍ਰਮਾਤਮਾ ਜੇ ਇੱਜ਼ਤ ਵਧਣੀ ਨਹੀਂ ਤਾਂ ਜਿੰਨੀ ਬਣੀ ਹੋਈ ਹੈ ਘਟੇ ਨਾ, ਬਸ ਇਹ ਇੱਥੇ ਹੀ ਬਚਾ ਜਾ ਹੋ ਜੇ ਬਸ, ਹੋਰ ਤਾਂ ਕੀ ਹੈ। ਸੋ ਵੀਰੋ ਸੋ ਵੀਰੋ ਇਹ ਜੀ ਸੋ ਵੀਰੋ ਅੱਜ ਪੰਜਾਬ ਖੇਡਾਂ ਦੇ ਵਿੱਚ ਬਹੁਤ ਪਿੱਛੇ ਚਲਾ ਗਿਆ। ਕੋਈ ਟਾਈਮ ਸੀ ਜਦੋਂ ਭਾਰਤ ਦੀ ਹਾਕੀ ਟੀਮ ਦੇ ਗਿਆਰਾਂ ਪਲੇਇੰਗ ਇਲੈਵਨ ਜਿਹੜੀ ਹੁੰਦੀ ਸੀ, ਉਹਦੇ ਚ ਅੱਠ ਨੌਂ ਪਲੇਅਰ ਪੰਜਾਬ ਦੇ ਹੁੰਦੇ ਸੀ, ਚਾਰ ਪੰਜ ਸਪੇਅਰ ਵੀ ਪੰਜਾਬ ਦੇ ਬੈਠੇ ਹੁੰਦੇ ਸੀ। ਜੇ ਕਿਤੇ ਸੱਟ ਵੱਜਦੀ ਪੰਜਾਬ ਵਾਲੇ ਆਉਂਦਾ ਸੀ ਖੇਡਣ। ਪਰ ਅੱਜ ਜਲੰਧਰ ਦੀ ਜਿਹੜੀ ਸਪੋਰਟਸ ਇੰਡਸਟਰੀ ਹੈ ਬਰਬਾਦ ਹੋ ਗਈ, ਸਭ ਚਲੇ ਗਏ। ਅਸੀਂ ਜੇਸੀਟੀ ਮਿਲ ਦੀ ਫੁੱਟਬਾਲ ਦੀ ਟੀਮ ਹੁੰਦੀ ਸੀ, ਮਾਲਪੁਰ ਦਾ ਇਲਾਕਾ, ਗੜ੍ਹਸ਼ੰਕਰ ਦਾ ਇਲਾਕਾ, ਚੱਬੇਵਾਲ, ਸ਼ਾਮ ਚੁਰਾਸੀ ਦਾ ਇਲਾਕਾ, ਹੁਸ਼ਿਆਰਪੁਰ ਦਾ ਇਲਾਕਾ ਫੁੱਟਬਾਲ ਖੇਡਦਾ ਸੀ। ਜੇਸੀਟੀ ਮਿਲ ਦਰਬਾਰਾ ਸਿੰਘ ਉਹਦੇ ਕੈਪਟਨ ਹੁੰਦੇ ਸੀ, ਮੈਂ ਛੋਟਾ ਜਿਹਾ ਹੁੰਦਾ ਦੇਖਦਾ ਹੁੰਦਾ ਸੀ। ਉਹ ਵੀ ਟੀਮ ਜਿਹੜੀ ਹੈ ਉਹ ਬੰਦ ਹੋ ਗਈ, ਜੇਸੀਟੀ ਮਿਲ ਬੰਦ ਹੋ ਗਈ। ਸੋ ਵੀਰੋ ਹਾਕੀ ਦੀ ਸਾਡੀ ਬਰਬਾਦੀ।
ਨੂੰ ਉੱਪਰ ਜਾਂਦਾ ਮੈਡਲ ਗਲ ਚ ਪਾ ਕੇ ਦੇਖਦੇ ਹੋਣ, ਤਾਂ ਕਿ ਸਾਡੇ ਪੰਜਾਬ ਦੀ ਜਿਹੜੀ ਗਲੋਰੀ ਗੁੰਮ ਹੋ ਗਈ ਜਿਹੜੀ, ਉਹਨੂੰ ਵਾਪਸ ਲੈ ਕੇ ਆਈਏ। ਦਰਸ਼ਨ ਬੜੀ ਜੀ ਬਹੁਤ ਵੱਡੇ ਕਮੈਂਟੇਟਰ ਨੇ, ਜਾਣਕਾਰ ਨੇ, ਸਪੈਸ਼ਲਿਸਟ ਨੇ ਕਬੱਡੀ ਦੇ ਪਲੇਅਰਾਂ ਦੀਆਂ, ਇਕੱਲੇ ਉਹਨਾਂ ਦੇ ਜਿਹੜੇ ਮੂਵ ਨੇ ਉਹਨਾਂ ਨੂੰ ਜਾਣਦੇ ਨੇ। ਸੋ ਮਾਨ ਸਨਮਾਨ ਮੈਨੂੰ ਦੇ ਰਹੇ ਨੇ ਕਲੱਬ ਵੱਲੋਂ, ਪਿੰਡ ਵੱਲੋਂ, ਬਹੁਤ ਬਹੁਤ ਮਿਹਰਬਾਨੀ, ਮਿਹਰਬਾਨੀ।
ਇਹ ਤੁਹਾਡੀ ਦਿਲਾਂ ਦੀ ਜਾਨ ਹੈ, ਤੁਹਾਡੀ ਜਾਨ ਇਹਨਾਂ ਵਿੱਚ ਹੈ ਔਰ ਤੁਸੀਂ ਲੋਕ ਇਹਨਾਂ ਨੂੰ ਇੰਨਾ ਪਿਆਰ ਤੋਂ ਮੈਂ ਮਾਈਕ ਤੇ ਫੇਰ ਬੇਨਤੀ ਕਰਾਂਗਾ ਕਿ ਇਹ ਵਾਈਂਡ ਅਪ ਕਰਨਗੇ।
ਕਿਉਂਕਿ ਤੁਸੀਂ ਇੱਥੇ ਮੈਚ ਦੇਖਣ ਆਏ ਹੋ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਸੋ ਦਰਸ਼ਨ ਬੜੀ ਜੀ ਸਾਡੇ ਸਟੇਜਾਂ ਤੇ, ਕਲਚਰ ਸਟੇਜਾਂ ਤੇ ਵੀ ਸਾਡੇ ਸਾਥੀ ਰਹੇ ਨੇ ਤੇ ਅੱਜ ਗਰਾਊਂਡਾਂ ਦੇ ਵਿੱਚ ਨੇ। ਸੋ ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਆਪਾਂ ਕਲਮੇ ਲੱਭ ਲਾਂਗੇ, ਫੁੱਲਾਂ ਜੋਗੀ ਜ਼ਮੀਨ ਰੱਖੀ। ਇਸੇ ਧਰਤੀ ਤੇ ਗਿੱਧੇ ਪੈਣਗੇ, ਭੰਗੜੇ ਪੈਣਗੇ। ਪੰਜਾਬ ਕਈ ਵਾਰੀ ਡਿੱਗਿਆ, ਪੰਜਾਬ ਕਈ ਵਾਰੀ ਡਿੱਗਿਆ ਤੇ ਪੰਜਾਬ ਕਈ ਵਾਰੀ ਉੱਠਿਆ ਵੀ ਹੈ। ਸੋ ਪੰਜਾਬੀਆਂ ਨੂੰ ਆਪਣੇ ਪੈਰਾਂ ਆਪਣੇ ਪੈਰਾਂ ਤੇ ਖੜਾ ਹੋਣਾ ਆਉਂਦਾ ਹੈ। ਸੋ ਦੁਨੀਆ 'ਚ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਇਸ ਵਕਤ ਲਾਈਵ ਚੱਲ ਰਿਹਾ ਬਹੁਤ ਸਾਰੀ ਫੇਸਬੁੱਕ ਤੇ, YouTube ਤੇ, ਟਵਿੱਟਰ ਤੇ, ਸੋ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ ਔਰ ਤੰਦਰੁਸਤ ਰਹੋ, ਖੁਸ਼ ਰਹੋ, ਤਰੱਕੀਆਂ ਕਰਦੇ ਰਹੋ। ਦੋ ਨਾਰੇ, ਦੋ ਨਾਰੇ, ਕਿਉਂਕਿ।